ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੈਦਰ ਬਾਏ ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਗੱਲ ਕਰਾਂਗੇ ਪੰਜਾਬ ਦੇ ਅੱਜ ਤੋਂ ਲੈ ਕੇ ਜਿਹੜਾ ਮੌਸਮ ਜਿਹੜਾ ਖਰਾਬ ਹੋਣਾ ਸ਼ੁਰੂ ਹੋ ਜਾਏਗਾ, ਯਾਨੀ ਕਿ ਅੱਜ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਦੋਂ ਤੱਕ ਜਿਹੜਾ ਮੌਸਮ ਖਰਾਬ ਹੋ ਸਕਦਾ ਹੈ ਤੇ ਕਿਹੜੇ ਕਿਹੜੇ ਸਭ ਤੋਂ ਪਹਿਲਾਂ ਜ਼ਿਲ੍ਹੇ ਇਸ ਵਿੱਚ ਪ੍ਰਭਾਵਿਤ ਹੋਣਗੇ। ਕੱਲ੍ਹ ਦੀ ਵੀਡੀਓ ਵਿੱਚ ਤੁਹਾਡੇ ਤੱਕ ਜਾਣਕਾਰੀ ਆਪਾਂ ਸਾਂਝੀ ਕੀਤੀ ਸੀ ਤੇ ਅੱਜ ਵੀ ਤੁਹਾਨੂੰ ਕੁਝ ਇਸ ਵਿੱਚ ਥੋੜ੍ਹਾ ਜਿਹਾ ਬਦਲਾਅ ਆਇਆ, ਠੀਕ ਹੈ, ਤੁਹਾਡੇ ਤੱਕ ਆਪਾਂ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿੱਪ ਨਹੀਂ ਕਰਨਾ। ਸਭ ਤੋਂ ਪਹਿਲਾਂ ਪੰਜਾਬ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ। ਕੁਝ ਆਪਾਂ ਗੱਲ ਕਰੀਏ ਉੱਤਰੀ ਜਿਵੇਂ ਪੰਜਾਬ ਦੇ ਹੋ ਗਏ ਮਾਝਾ ਦੁਆਬਾ ਖੇਤਰ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਇਹਨਾਂ ਇਲਾਕਿਆਂ ਵਿੱਚ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ ਹੈ ਤੇ ਆਉਣ ਵਾਲੇ ਘੰਟਿਆਂ ਵਿੱਚ ਇੱਥੇ ਕੁਝ ਕਣੀਆਂ ਜਿਹੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਤੇ ਅੱਜ ਜਿਹੜਾ ਸਿਸਟਮ ਲੱਗੇਗਾ, ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਜਿਹੜਾ 30 ਜਨਵਰੀ ਅੱਜ ਰਾਤ ਤੋਂ ਸ਼ੁਰੂ ਹੋ ਜਾਏਗਾ, ਠੀਕ ਹੈ। ਕਰੀਬ ਆਪਾਂ ਗੱਲ ਕਰੀਏ ਜਿਹੜੇ ਪਹਿਲੇ ਘੰਟੇ ਹੋਣਗੇ ਰਾਤ ਦੇ ਸ਼ੁਰੂ ਦੇ, ਉਸ ਵੇਲੇ ਸਿਸਟਮ ਸ਼ੁਰੂ ਹੋਣ ਦੀ ਸੰਭਾਵਨਾ। ਅੱਜ ਰਾਤ ਨੂੰ ਥੋੜ੍ਹੇ ਬਹੁਤ ਖੇਤਰਾਂ ਵਿੱਚ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਇਸ ਵਿੱਚ ਮੀਂਹ ਪਹੁੰਚ ਸਕਦਾ ਹੈ, ਖਾਸ ਕਰ ਜਿਹੜੇ ਪੰਜਾਬ ਦੇ ਸਰਹੱਦੀ ਇਲਾਕੇ। ਤਾਂ ਉਸ ਤੋਂ ਬਾਅਦ ਜਿਵੇਂ ਜਿਵੇਂ ਰਾਤ ਬੀਤੇਗੀ, ਯਾਨੀ ਕਿ ਅੱਧੀ ਰਾਤ ਦੇ ਕਰੀਬ ਥੋੜ੍ਹਾ ਜਿਹਾ ਸਿਸਟਮ ਅਗਾਂਹ ਵਧੇਗਾ ਤੇ ਉਸ ਤੋਂ ਬਾਅਦ 31 ਜਨਵਰੀ ਨੂੰ ਥੋੜ੍ਹਾ ਜਿਹਾ ਸਿਸਟਮ ਹੋਰ ਅਗਾਂਹ ਆਪਾਂ ਕਹਿ ਸਕਦੇ ਹਾਂ ਜਿਹੜੇ ਪੰਜਾਬ ਦੇ ਕਾਫੀ ਇਲਾਕਿਆਂ ਨੂੰ ਕਵਰ ਕਰ ਲੇਗਾ, ਹੋ ਸਕਦਾ ਕਿ ਪੂਰੇ ਪੰਜਾਬ ਨੂੰ ਕਵਰ ਕਰ ਲੇ। ਤਾਂ ਕੁਝ ਮਾੜੇ ਮੋਟੇ ਜੇਕਰ ਖੇਤਰ ਰਹਿ ਗਏ ਤਾਂ 1 ਫਰਵਰੀ ਨੂੰ ਪੂਰੇ ਹੋ ਜਾਣਗੇ, ਯਾਨੀ ਕਿ ਹਰੇਕ ਜ਼ਿਲ੍ਹੇ ਵਿੱਚ ਮੀਂਹ ਪਹੁੰਚੇਗਾ। ਅੱਜ ਰਾਤ ਤੋਂ ਜਿਹੜਾ ਸਿਸਟਮ ਸ਼ੁਰੂ ਹੋਣ ਦੀ ਸੰਭਾਵਨਾ ਹੈ ਤਾਂ ਫੁੱਲ ਬਣੀ ਹੋਈ ਸੰਭਾਵਨਾ। ਤੇ ਅੱਜ 30 ਜਨਵਰੀ ਰਾਤ ਤੋਂ ਲੈ ਕੇ ਤੇ 1 ਫਰਵਰੀ ਦੇ ਵਿਚਕਾਰ ਇਹ ਜਿਹੜਾ ਸਿਸਟਮ ਲੱਗੇਗਾ, ਯਾਨੀ ਕਿ ਜਿਹੜੇ 2 ਤੋਂ 2.5 ਦਿਨ ਹੋਣਗੇ, ਇਹਨਾਂ ਵਿੱਚ ਕਈ ਇਲਾਕਿਆਂ ਵਿੱਚ ਹਲਕਾ ਤੇ ਕਈ ਇਲਾਕਿਆਂ ਵਿੱਚ ਦਰਮਿਆਨਾ ਮੀਂਹ ਦਰਜ ਕੀਤਾ ਜਾਵੇਗਾ ਤੇ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਭਾਰੀ ਮੀਂਹ ਦੀ ਵੀ ਝੱਟ ਵੇਖਣ ਨੂੰ ਮਿਲੇਗੀ। ਖਾਸ ਕਰ ਜਿਹੜੇ ਮਾਝਾ ਦੁਆਬਾ ਦੇ ਖੇਤਰ ਹੋ ਗਏ, ਕੁਝ ਪੂਰਬੀ ਖੇਤਰ ਹੋ ਗਏ, ਜਿਵੇਂ ਆਪਣੇ ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਲੁਧਿਆਣਾ ਦੇ ਕੁਝ ਭਾਗ ਹੋ ਜਾਣਗੇ ਇਸ ਵਿੱਚ। ਤੇ ਉਸ ਤੋਂ ਬਾਅਦ ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਮਲੇਰਕੋਟਲਾ ਹੋ ਗਿਆ, ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਇਹਨਾਂ ਇਲਾਕਿਆਂ ਵਿੱਚ ਕਾਫੀ ਆਪਾਂ ਕਹਿ ਸੰਭਾਵਨਾ ਬਣ ਸਕਦੀ ਹੈ। ਤੇ ਨਾਲ ਲੱਗਦੇ ਬਰਨਾਲਾ ਜਿਹੜਾ ਖੇਤਰ ਹੈਗਾ ਲੁਧਿਆਣਾ ਦੇ, ਇੱਥੇ ਵੀ ਜਿਹੜੀ ਸੰਭਾਵਨਾ ਕਾਫੀ ਬਣ ਸਕਦੀ ਹੈ। ਤੇ ਬਾਕੀ ਜਿਹੜੇ ਰਹਿ ਗਏ ਪੱਛਮੀ ਖੇਤਰ, ਫਿਰੋਜ਼ਪੁਰ ਹੋ ਗਿਆ, ਉਸ ਤੋਂ ਬਾਅਦ ਫਰੀਦਕੋਟ, ਮੁਕਤਸਰ ਤੇ ਨਾਲ ਲੱਗਦੇ ਇਸ ਤੋਂ ਮੋਗਾ ਹੋ ਗਿਆ ਤੇ ਉਸ ਤੋਂ ਬਾਅਦ ਮਾਨਸਾ ਤੇ ਕੁਛ ਪਟਿਆਲਾ, ਸੰਗਰੂਰ, ਇਹਨਾਂ ਇਲਾਕਿਆਂ ਵਿੱਚ ਕਿਤੇ ਕਿਤੇ ਜਿਹੜਾ ਹਲਕੇ ਤੋਂ ਦਰਮਿਆਨਾ ਮੀਂਹ ਦਰਜ ਕੀਤਾ ਜਾ ਸਕਦਾ। ਬਾਕੀ ਰਹਿ ਗਏ ਜਿਹੜੇ ਜ਼ਿਲ੍ਹੇ ਫਾਜ਼ਿਲਕਾ, ਬਠਿੰਡਾ ਤੇ ਕੁਛ ਆਪਣੇ ਮੁਕਤਸਰ ਹੋ ਗਿਆ ਤੇ ਨਾਲ ਲੱਗਦੇ ਮਾਨਸਾ ਦੇ ਕੁਛ ਖੇਤਰ, ਇਹਨਾਂ ਇਲਾਕਿਆਂ ਵਿੱਚ ਥੋੜ੍ਹੀ ਜਿਹੀ ਆਪਾਂ ਕਹਿ ਸਕਦੇ ਘੱਟ ਸੰਭਾਵਨਾ ਰਹੇਗੀ। ਹਾਲਾਂਕਿ ਮੀਂਹ ਇੱਥੋਂ ਹੀ ਪਹੁੰਚੇਗਾ। ਕੁਛ ਇਲਾਕਿਆਂ ਵਿੱਚ ਕਣੀਆਂ ਤੋਂ ਲੈ ਕੇ ਹਲਕਾ ਮੀਂਹ ਤੇ ਕੁਛ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਦਰਜ ਕੀਤਾ ਜਾ ਸਕਦਾ। ਇਹਨਾਂ ਖੇਤਰਾਂ ਵਿੱਚ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਇਸ ਵਿੱਚ ਇੰਜ ਲੱਗ ਰਿਹਾ ਜਿਵੇਂ 2 ਫਰਵਰੀ ਦਾ ਜਿਹੜਾ ਦਿਨ ਹੋਵੇਗਾ, ਇਹ ਜਿਹੜਾ ਖਾਲੀ ਜਾ ਸਕਦਾ ਹੈ, ਯਾਨੀ ਕਿ ਥੋੜ੍ਹੇ ਬਹੁਤ ਖੇਤਰਾਂ ਵਿੱਚ ਸੰਭਾਵਨਾ ਰਹਿ ਸਕਦੀ ਹੈ। ਬਾਕੀ ਇਹ ਸਿਸਟਮ ਜਿਵੇਂ ਆਪਾਂ ਗੱਲ ਕਰੀਏ, ਇਸ ਵਿੱਚ ਬ੍ਰੇਕਅਪ ਇੱਕ ਲੱਗ ਸਕਦਾ ਜਿਵੇਂ 2 ਫਰਵਰੀ ਨੂੰ। ਤਾਂ ਬਾਕੀ ਹੋਰ ਵੀ ਕੁਝ ਇਹੋ ਜਿਹੇ ਸੈਟਲਾਈਟ ਤਸਵੀਰਾਂ ਨੇ, ਕੁਝ ਕਹਿ ਰਹੀਆਂ ਨੇ 2 ਨੂੰ ਸਿਸਟਮ ਲੱਗ ਸਕਦਾ ਤੇ ਕੁਝ ਜਿਹੜੀ ਜ਼ਿਆਦਾਤਰ ਇਹ ਤਸਵੀਰਾਂ ਕਹਿ ਰਹੀਆਂ ਨੇ ਕਿ 2 ਨੂੰ ਸਿਸਟਮ ਨਹੀਂ ਲੱਗ ਸਕਦਾ। ਬਾਕੀ ਜੇਕਰ ਕੋਈ ਵੀ ਇਸ ਵਿੱਚ ਬਦਲਾਅ ਹੋਇਆ, ਤੁਹਾਡੇ ਤੱਕ ਜ਼ਰੂਰ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ 2 ਫਰਵਰੀ ਨੂੰ ਹੋ ਸਕਦਾ ਕਿ ਸਿਸਟਮ ਨਾ ਲੱਗੇ ਤੇ ਉਸ ਬਾਅਦ 3 ਤੇ 4 ਤੇ 5 ਫਰਵਰੀ ਨੂੰ ਫਿਰ ਜਿਹੜਾ ਸਿਸਟਮ ਲੱਗਣ ਦੀ ਸੰਭਾਵਨਾ, ਯਾਨੀ ਕਿ 5-6 ਤੱਕ ਇਹ ਪਹੁੰਚ ਗਿਆ। ਜਿਹੜਾ ਪਹਿਲਾਂ 4 ਤੱਕ ਸੀ, ਹੁਣ 5-6 ਤੱਕ ਜਾਣ ਦੀ ਇਸ ਦੀ ਜਿਹੜੇ ਸਿਸਟਮ ਦੀ ਸੰਭਾਵਨਾ ਹੈ। ਜੋ ਆਪਾਂ ਗੱਲ ਕਰੀਏ ਲਗਾਤਾਰ ਜਿਹੜਾ 1-2 ਦਿਨ ਵਿੱਚੋਂ ਗੈਪ ਪੈ ਸਕਦਾ ਤੇ ਉਸ ਤੋਂ ਬਾਅਦ ਲਗਾਤਾਰ ਸਿਸਟਮ ਪ੍ਰਭਾਵਿਤ ਕਰਦਾ ਰਹੇਗਾ 5 ਤੋਂ 6 ਦਿਨ ਜਾਂ 6 ਤੋਂ 7 ਦਿਨ। ਤਾਂ ਇਸ ਵਿੱਚ ਜਿਹੜੇ ਦੱਖਣੀ ਜਿਵੇਂ ਹੋ ਗਏ, ਜਿਵੇਂ ਤੁਹਾਨੂੰ ਦੱਸ ਹੀ ਦਿੱਤਾ, ਜਿਵੇਂ ਰਾਜਸਥਾਨ, ਹਰਿਆਣਾ ਦੇ ਨਾਲ ਲੱਗਦੇ ਖੇਤਰ, ਇਹਨਾਂ ਵਿੱਚ ਇੱਕ ਦਿਨ ਛੱਡ ਕੇ ਜਾਂ ਆਪਾਂ ਗੱਲ ਕਰੀਏ 1-2 ਦਿਨ ਛੱਡ ਕੇ ਜਾਂ ਕੁਝ ਘੰਟੇ ਛੱਡ ਕੇ ਉਸ ਤੋਂ ਬਾਅਦ ਜਿਹੜਾ ਮੀਂਹ ਇੱਥੇ ਵੇਖਣ ਨੂੰ ਮਿਲ ਸਕਦਾ। ਇੱਥੇ ਥੋੜ੍ਹੀ ਘੱਟ ਸੰਭਾਵਨਾ ਰਹੇਗੀ ਬਾਕੀ ਜ਼ਿਲ੍ਹਿਆਂ ਨਾਲ। ਤੇ ਬਾਕੀ ਜਿਹੜੇ ਉੱਪਰਲੇ ਜ਼ਿਲ੍ਹੇ ਹੈਗੇ ਨੇ, ਮਾਝਾ ਦੁਆਬਾ ਦੇ ਪੂਰਬੀ ਖੇਤਰ, ਇਹਨਾਂ ਇਲਾਕਿਆਂ ਵਿੱਚ ਜਿਹੜੀ ਵੱਧ ਸੰਭਾਵਨਾ ਰਹੇਗੀ। ਇੱਥੇ ਜਿਹੜਾ ਸਿਸਟਮ ਸਭ ਤੋਂ ਐਕਟਿਵ ਰਹੇਗਾ ਤੇ ਬਾਕੀ ਜ਼ਿਲ੍ਹਿਆਂ ਵਿੱਚ ਮੀਂਹ ਦਰਜ ਕੀਤਾ ਜਾਵੇ, ਇਹ ਨਹੀਂ ਬਾਕੀ ਜ਼ਿਲ੍ਹਿਆਂ ਵਿੱਚ ਨਹੀਂ ਪਵੇਗਾ। ਤੇ ਬਾਕੀ ਜ਼ਿਲ੍ਹਿਆਂ ਵਿੱਚ ਪੱਛਮੀ ਮਾਲਵਾ ਹੋ ਗਿਆ, ਤੁਹਾਨੂੰ ਦੱਸ ਹੀ ਦਿੱਤਾ ਜ਼ਿਲ੍ਹੇ ਵਾਈਜ਼ ਅੱਗੇ, ਤੋਂ ਉਹਨਾਂ ਵਿੱਚ ਵੀ ਸੰਭਾਵਨਾ ਕਾਫੀ ਜਿਹੜੀ ਬਣੇਗੀ ਜਿਹੜੀ ਮੀਂਹ ਦੀ, ਹਲਕੇ ਤੋਂ ਦਰਮਿਆਨਾ ਤੇ ਕੁਝ ਭਾਗਾਂ ਵਿੱਚ ਥੋੜ੍ਹਾ ਜਿਹਾ ਆਪਾਂ ਗੱਲ ਕਰੀਏ ਦਰਮਿਆਨੇ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤੇ ਗਰਜ ਚਮਕ ਵੀ ਵੇਖਣ ਨੂੰ ਮਿਲੇਗੀ, ਕਈ ਇਲਾਕਿਆਂ ਵਿੱਚ ਗਰਜ ਚਮਕ ਵੇਖਣ ਨੂੰ ਮਿਲ ਸਕਦੀ। 3 ਤੋਂ 4 ਜਾਂ 2 ਤੋਂ 3 ਜ਼ਿਲ੍ਹਿਆਂ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਅੱਜ ਰਾਤ ਅੱਧੀ ਰਾਤ ਤੱਕ ਜਿਹੜੀਆਂ ਹਵਾਵਾਂ ਚੱਲਣਗੀਆਂ, ਉੱਤਰ ਤੋਂ ਪੱਛਮ ਜਾਂ ਉੱਤਰੀ ਹਵਾਵਾਂ ਚੱਲਦੀਆਂ ਰਹਿਣਗੀਆਂ ਤੇ ਉਸ ਤੋਂ ਬਾਅਦ ਅੱਧੀ ਰਾਤ ਤੋਂ ਬਾਅਦ ਜਿਹੜਾ ਹਵਾ ਵਿੱਚ ਬਦਲਾਅ ਹੋਵੇਗਾ, ਯਾਨੀ ਕਿ ਪੁਰੇ ਦੀ ਵਾਪਸੀ ਹੋਵੇਗੀ ਤੇ ਤੇਜ਼ ਪੁਰਾ ਚੱਲੇਗਾ 31 ਜਨਵਰੀ, 1, 2, 3, 4 ਫਰਵਰੀ ਤੱਕ, ਜੋ ਕਿ ਇਸ ਤੋਂ ਬਾਅਦ ਸਿਸਟਮ ਲੱਗਣ ਦੇ ਪੂਰੇ ਆਸਾਰ ਰਹਿਣਗੇ। ਤਾਂ ਉਸ ਤੋਂ ਬਾਅਦ ਅੱਜ 30 ਜਨਵਰੀ ਤੋਂ ਰਾਤ ਤੋਂ ਲੈ ਕੇ ਜਿਹੜਾ ਸਿਸਟਮ ਸ਼ੁਰੂ ਹੋ ਜਾਏਗਾ ਤੇ ਹੌਲੀ ਹੌਲੀ ਕਰਦਾ ਥੋੜ੍ਹੇ ਥੋੜ੍ਹੇ ਖੇਤਰਾਂ ਨੂੰ ਪ੍ਰਭਾਵਿਤ ਕਰਦਾ ਅੱਧੀ ਰਾਤ ਤੱਕ ਪਹੁੰਚੇਗਾ, ਬਾਕੀ ਹੋਰ ਵੀ ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕਰੇਗਾ ਤੇ ਨਾਲ ਲੱਗਦੇ 31 ਜਨਵਰੀ, 1 ਫਰਵਰੀ ਨੂੰ ਕਾਫੀ ਆਪਾਂ ਕਹਿ ਸਕਦੇ ਇਲਾਕਿਆਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦੇਗਾ। ਤਾਂ ਫਿਲਹਾਲ ਇਹ ਅਪਡੇਟ ਹੈ ਤੇ ਕੋਈ ਵੀ ਨਵੀਂ ਜਾਣਕਾਰੀ ਮਿਲਦੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।